ਤਮ ਬਿਆਨੀ ਹਰਿ ਪ੍ਰੀਤ ਸਿੰਘ ਹੋਰਾਂ ਦਾ ਵੀ ਬਹੁਤ ਸਤਿਕਾਰ ਕੀਤਾ ਸੀ ਪਰ ਜਦੋਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਭੁੱਲ ਕੇ ਪੰਥਕ ਰਹਿਤ ਮਰਿਆਦਾ ਨੂੰ ਭੁੱਲ ਕੇ ਤਮ ਪ੍ਰਮਾਣ ਨੂੰ ਧਰਮਵੈਤਾ ਨੂੰ ਭੁੱਲ ਕੇ ਤੇ ਜਥੇਦਾਰ ਦੇ ਰੁਤਬੇ ਨੂੰ ਉਹਦੇ ਮਾਨ ਸਨਮਾਨ ਨੂੰ ਜਿਹੜਾ ਉਹਨਾਂ ਨੇ ਨੁਕਸਾਨ ਪਹੁੰਚਾਇਆ ਉਹ ਦੇਖ ਕੇ ਜਿਹੜਾ ਮੈਨੂੰ ਵੀ ਜਿਹੜਾ ਇੱਕ ਕਦਮ ਚੁਕਣਾ ਪਿਆ ਸੀ। ਔਰ ਤੁਹਾਡੇ ਸਾਹਮਣੇ ਸਾਰਾ ਇਹ ਬਰਤਾਰਾ ਕਿੱਥੋਂ ਤੁਰਿਆ ਇਸ ਰੂਮ ਚ ਤੁਰਿਆ। ਠੀਕ ਹੈ ਕਿ ਇਸ ਗੱਲ ਅਨੁਸਾਰ ਇਹਨੂੰ 2 ਦਸੰਬਰ ਦੇ ਹੁਕਮਨਾਮੇ ਨਾਲ ਜੋੜਿਆ ਜਾ ਰਿਹਾ ਹੈ। ਮੈਂ ਉਸ ਕਦਾ ਕਿ ਇਹ ਦਾ 2 ਦਸੰਬਰ ਦੇ ਹੁਕਮਨਾਮੇ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਸਬੰਧ ਨਹੀਂ ਕਿਉਂਕਿ ਬਾਕੀ ਸਿੰ ਸਰਬਾਨ ਵੀ ਸ਼੍ਰੋਮਣੀ ਗੁਦਰਾ ਪ੍ਰਬੰਧਕ ਕਮੇਟੀ ਵਿੱਚ ਉਸੇ ਤਰ੍ਹਾਂ ਹੀ ਆਪਣੀ ਸੇਵਾਵਾਂ ਨਿਭਾਏ ਨੇ ਕੰਮ ਅਗਵਾਈ ਦੇ ਰਹੇ ਕਿਉਂਕਿ ਮੈਂ ਵੀ ਉਸ ਇਨਕੁਆਇਰੀ ਦਾ ਜਿਹੜੀ ਸਬਕਮੇਟੀ ਨੇ ਕੀਤੀ ਹੈ ਉਹਦਾ ਹਿੱਸਾ ਬਣਿਆ ਸੀ ਤੇ ਸਬਕਮੇਟੀ ਕੋਲੇ ਦੁਰਖਾਸਤ ਦੇ ਕੇ ਪਰਮਿਸ਼ਨ ਲੈ ਕੇ ਮੈਂ ਵੀ ਆਪਣਾ ਬਿਆਨ ਦਰਜ ਕਰਾਇਆ ਸੀ ਤੇ ਜਿੱਥੋਂ ਤੱਕ ਗੈਬੀ ਹਰਦੀਪ ਸਿੰਘ ਹੋਰਾਂ ਦੇ ਸੰਧੂ ਦੇ ਇਲਜ਼ਾਮਾਂ ਦਾ ਸਵਾਲ ਹੈ ਜੋ ਮੈਨੂੰ ਪਤਾ ਲੱਗਿਆ ਕਿ ਬੜੇ ਡਾਕੂਮੈਂਟ ਸਬੂਤਾਂ ਦੇ ਆਧਾਰ ਤੇ ਕੱਲੇ ਜ਼ਬਾਨੀ ਕਲਾਮ ਹੀ ਨਹੀਂ ਉਹ ਸਾਰਾ ਕੁਝ ਸਾਬਤ ਹੋਇਆ ਜਿਹੜਾ ਕਿ ਫਾਈਲ ਦਾ ਹਿੱਸਾ ਪ੍ਰਾਣੀਆਂ ਚਿੱਠੀਆਂ ਜਿਹੜੀਆਂ ਉਹ ਲਿਖਦਾ ਰਿਹਾ ਆ ਅਗਲੇ ਬਨੇ ਡੱਬੀਆਂ ਨਹੀਂ ਲੱਭੀਆਂ ਕਿੱਥੇ ਗਈਆਂ ਕਿਉਂ ਨਹੀਂ ਲੱਭਣ ਦਿੱਤੀਆਂ ਦੀਆਂ ਕਿਹੜਾ ਅਸਰ ਸੁਖਵਰਤ ਕੇ ਜਿਹੜਾ ਆ ਉਹ ਰਿਪੋਰਟ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਕੋਈ ਕਾਗਜ਼ ਨਹੀਂ ਮਿਲਿਆ ਉਹ ਤੇ ਗੰਨੇ ਹੱਥੀਂ ਮਰਨ ਦਾ ਸੰਕਲਪ ਕਹਿੰਦੇ ਹੀ ਹੈ ਕਿ ਇਹਨਾਂ ਦੇ ਹੱਕ ਥਾਂ ਤੇ ਆਪਣੀ ਜੜੀ ਹੈ ਰਤੂਬੇ ਦੀ ਮਰਤੋਂ ਕਰਦੇ ਹਾਂ ਆਪਣੇ ਸੁਖ ਦੀ ਮਰਤੋਂ ਕਰਦੇ ਹਾਂ ਇਹਨੂੰ ਇਨਸਾਫ ਨਹੀਂ ਮਿਲ ਦਿੱਤਾ ਉਹ ਮਿਲੀਏ ਚੁ ਕਹਿ ਚੁਕਾ ਹੈ ਪਰ ਪ੍ਰਾਣੀਆਂ ਕਿਥੀਆਂ ਜਿਹੜੀਆਂ ਉਹ ਲਿਖਦਾ ਰਿਹਾ ਜੋ ਕੁਛ ਉਹਦੇ ਕੋਲੇ ਬਚਿਆ ਬਚਾਇਆ ਸੀਗਾ ਉਹਨੇ ਸਭ ਕੁਝ ਕੋਲੇ ਜਮਾ ਕਰਾਇਆ ਜਿਹੜੇ ਸਬੂਤ ਨੇ ਪਰ ਇਸ ਤੋਂ ਵੀ ਲਾਵਾ ਲੱਗ ਭੰ ਇੱਕ ਦਰਜਨ ਦੇ ਕਰੀਬ ਜਿਹੜੇ ਦੋਸ਼ ਨੇ ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਉੱਤੇ ਪੰਥਕ ਮर्यादा ਨੂੰ ਲੈ ਕੇ ਔਰ ਜਿਹੜੇ ਉਹਨਾਂ ਨੇ ਜਥੇਦਾਰ ਦੇ ਮਾਨ ਸਨਮਾਨ ਨੂੰ ਕੇਸ ਪੇਂਚਾਈ ਆ ਉਹਨੂੰ ਲੈ ਕੇ ਤੇ ਨਿਜ਼ਮਾ ਨੂੰ ਲੈ ਕੇ ਜੜਾਇਆ ਉਹਨਾਂ ਦੋਸਤਾਂ ਦੀ ਬੜੀ ਜੜੀ ਹੈ ਗੰਧਾਈ ਦੇ ਨਾਲ ਸਬਕ ਕਮਿਟੀ ਨੇ ਜਾਂਚ ਕੀਤੀ ਹੈ ਫਿਰ ਉਹ ਵੀ ਸਬੂਤਾਂ ਦੇ ਹੱਦ ਤੇ ਜਿਹੜਾ ਸਭ ਕੁਝ ਸਾਬਤ ਕਰਕੇ ਉਸ ਸਬਕ ਕਮਿਟੀ ਦੀ ਰਿਪੋਰਟ ਦਾ ਹਿੱਸਾ ਬਣਿਆ ਜਿਹਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ ਬੈਠ ਕੇ ਜਦੋਂ ਮੈਨੂੰ ਸੱਦਿਆ ਗਿਆ ਗਿਆ ਗੁਰਨੀ ਹਰਪ੍ਰੀਤ ਸਿੰਘ ਜਰਣਾ ਨੇ ਪੜ੍ਹਨ ਲਈ ਗਾਹ ਕਿਡੀਆਂ ਸੀ ਐ ਤੇ ਸਾਲੇ ਸ਼ਬਦੀ ਵਰਤੋਂ ਕੀਤੀ ਸੀ ਉਹ ਸਾਬਤ ਹੈ ਜਿਹੜਾ ਕਿ ਮਰਯਾਦਾ ਦੀ ਰੰਗਣਾ ਹੈ ਤੇ ਇੱਕ ਅਮਰਤਾਨੀ ਸਿੱਖ ਨੂੰ ਬਾਹਰ ਕੱਢਣਾ ਇੱਕ ਧਾਰਮਿਕ ਗੱਲ ਫਿਰ 16 ਅਕਤੂਬਰ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਰੀ ਰੋਂਦਿਆਂ ਹਾਂ ਜਿਹੜੀ ਵੀਡੀਓ ਪਾਉਂਦੇ ਨੇ ਜਿਹਦੇ ਵਿੱਚ ਮੇਰੇ ਉੱਤੇ ਬੜੇ ਭੈੜੇ ਭੜੇ ਦੂਸ਼ ਲਾਉਂਦੇ ਨੇ ਕਿ ਵਿਸਥਾ ਸੰਗ ਮੇਰੇ ਪਰਿਵਾਰ ਨੂੰ ਤੇ ਮੈਨੂੰ ਧੰਕੀਆਂ ਦੇ ਰਿਆ ਆ ਮੇਰੇ ਪਰਿਵਾਰ ਨੂੰ ਮੰਗਿਆ ਕਰਨ ਦੀ ਮੇਰੀਆਂ ਧੀਆਂ ਨੂੰ ਫੜਨ ਦੀ ਤੇ ਮੈਨੂੰ ਮੇਰੀ ਜਾਤੀ ਬਾਰੇ ਸ਼ਬਦਾਂ ਦੇ ਮਾੜੇ ਸ਼ਬਦਾਂ ਦੀ ਵਰਤੋਂ ਕਰਿਆ ਜਿਹਨੇ ਮੈਨੂੰ ਬਹੁਤ ਦੁੱਖ ਪਹੰਚਾਇਆ ਔਰ ਗਣ ਹੱਪੀ ਸਿੰਘ ਉਹਨਾਂ ਦੀ ਕੀ ਮਨਚਾ ਸੀ ਮੈਨੂੰ ਨਹੀਂ ਪਤਾ ਮੰਜਾ ਤੇ ਸਪਸ਼ਟ ਹੈ ਕਿ ਉਹ ਮੇਰੇ ਵਿਰੁੱਧ ਪ੍ਰਤਾਹੜ ਪਹਿਲਾਂ ਕਰਨਾ ਚਾਹੁੰਦੇ ਸੀ ਕਛੜ ਯੰਤਰ ਦੇ ਤਹਿ ਤੇ ਤਹਿਤ ਜਿਹੜਾ ਹੈ ਅ ਇੱਕ ਅਜੀਹਾ ਮਾਹੌਲ ਬਣਾਉਣਾ ਚਾਹੁੰਦੇ ਸੀ ਕਿ ਆਪ ਵਿਚਾਰਾ ਬਣਾਉਣਾ ਚਾਹੁੰਦੇ ਸੀ ਤੇ ਮੈਨੂੰ ਇੱਕ ਅ ਬਦਮਾਸ਼ ਬਤੌਰ ਤੇ ਪੇਸ਼ ਕਰਨਾ ਚਾਹੁੰਦੇ ਸੀ ਇੱਕ ਅਮਰਤਾਰੀ ਸਿਫਰ ਤੇ ਮਸੂਰਾ ਅਕਤੂਬਰ ਪੁੰਡਾ ਕੀ ਉਹਦੇ ਸਬੂਤ ਮੰਗਦਾ ਹੁੰਦਾ ਹੈ ਕਿ ਗਿਆਨੀ ਹਰ ਕਿਸੇ ਸੰਮਰਣੇ ਝੂਠ ਬੋਲਣਾ ਤੇ ਚੁੱਠੇ ਦੋਸ਼ ਲਾਏ ਆ ਮੈਨੂੰ ਸਬੂਤ ਚਾਹੀਦੇ ਆ ਨਹੀਂ ਮਾਈਕਰੂ ਹਰਮਨ ਸੱਚੇ ਪਾਸ਼ਾ ਜੀ ਦੀ ਕਚਾਈ ਦੇ ਵਿੱਚ ਜਾ ਕੇ ਫਸੀਲ ਦੇ ਥੱਲੇ ਖੜ ਕੇ ਜਾ ਕੇ ਅਰਦਾਸ ਕੀਤੀ 29 ਅਕਤੂਬਰ ਨੂੰ ਉਹ ਗੁਰੂ ਹਰਗੋਬਿੰਦ ਸੱਚੇ ਪਾਸ਼ਾ ਜੀ ਤੇ ਮੇਰੀ ਸੰਭੀ ਹੈ ਅੱਜ ਜੋ ਵੀ ਵਰਤਿਆ ਮਿਲ ਕਰ ਗਿਆਨੀ ਹਰਪ੍ਰੀਤ ਸਿੰਘ ਮਹਰਣ ਕੇ ਦਸੂ ਬਣੀ ਜੀ ਸੀ ਸੋਤਿਆ ਹਾਂਜੀ ਤੇ ਹੋਰ ਬਹੁਤ ਖੁਸ਼ ਆ ਕੀ ਦੇ ਵਿੱਚ ਜਿਵੇਂ ਉਸ ਰਵਾਇਤ ਦੀ ਉਸ ਪਰੰਪਰਾ ਦੀ ਉਸ ਮਰਿਆਦਾ ਦੀ ਰੰਗ ਕਰਦੇ ਹੋਇਆ ਹਾਂ ਪਤ ਦੀ ਅਰਦਾਸ ਕਰਨਾ ਉਹ ਨਹੀਂ ਕਰ ਸਕਦੇ ਚੰਡੀਗੜ੍ਹ ਸੰਚਲਿਤ ਮੁੱਖ ਮੰਤਰੀ ਉਹ ਵੀ ਕਾਂਸ ਦਾ ਹਾਂਜੀ ਉਹਦੇ ਵਿਆਹ ਤੇ ਜਥੇਦਾਰ ਸਹਿਤ ਦਾ ਜਾਣਾ ਕਾਂਸੀ ਮੁੱਖ ਮੰਤਰੀ ਦੀ ਉਸ ਕਾਂਸ ਦੇ ਜਿਹੜੇ ਜਨਸ਼ਿਕਾ ਕਾਲਕਸਰ ਨੂੰ ਤੇ ਤੇ ਇੱਕ ਪਾਸੇ ਉਹਦੇ ਪਤ ਦੇ ਬੇਟੇ ਦੇ ਆਨੰਦ ਕਰਨ ਦੀ ਅਰਦਾਸ ਕਰਨਾ ਮੇਰਾ ਖਿਆਲ ਹੈ ਕਿ ਕੋਈ ਵੀ ਗੁਰਮਤ ਦਾ ਧਰਮੀ ਮਰਿਆਦਾ ਦਾ ਧਰਮੀ ਸਿੱਖ ਅਰਦਾਸ ਨਹੀਂ ਕਰ ਸਕਦਾ ਪਗ ਮੌਜੂਦ ਮਾਨ ਦੇ ਆਨੰਦ ਕਾਰਜ ਜਦ ਜਵਿਆ ਹੁੰਦਾ ਹੈ ਤੇ ਗੁਰੂ ਮਾਰ ਦਾ ਸੂਪ ਉਹਦੇ ਮੁੱਖ ਮੰਤਿਕ ਵਾਸਤੇ ਲਿਆਂਦਾ ਜਾਂਦਾ ਹੈ ਤੇ ਗੇਟ ਦੇ ਉੱਤੇ ਗੁਰੂ ਮਾਰ ਸੱਚੇ ਪਾਤਸ਼ਾਹ ਦੀ ਗੁਰੂ ਗ੍ਰੰਥ ਸੋ ਸੱਚੇ ਪਾਤਸ਼ਾਹ ਜੀ ਦੀ ਪਾਲਕੀ ਦੀ ਤਲਾਸ਼ੀ ਜਿਹੜੀਆਂ ਜੁੱਤੀਆਂ ਪਾ ਕੇ ਲਈ ਜਾਂਦੀ ਹੈ ਔਰ ਬੁਰੀ ਤਰ੍ਹਾਂ ਲਈ ਜਾਂਦੀ ਜਿਸ ਤਰ੍ਹਾਂ ਕਿਸੇ ਪ੍ਰਿਆਵੀ ਦੀ ਲਈ ਜਾਂਦੀ ਹੈ ਤੇ ਚਤਿੱਦ ਦਾ ਸੰਭਲ ਫਰਜ਼ ਬਣਦਾ ਸੀਗਾ ਕਿ ਉਹਦੇ ਉੱਤੇ ਕਾਰਵਾਈ ਕਰਦੇ ਇੱਕ ਸਬਦ ਸੌਂਦੇ ਕਿ ਏਡਾ ਵੱਡਾ ਉਲੰਘਣ ਜਿਹੜਾ ਆ ਜਿਹੜੇ ਗੁਰੂ ਮਹਾਰਾਜ ਦਾ ਸਰੂਪ ਲੈ ਕੇ ਆਏ ਸੀ ਜਾਂ ਜਿਨ੍ਹਾਂ ਨੇ ਪ੍ਰਬੰਧ ਕੀਤਾ ਸੀ ਜਾਂ ਜਿਨ੍ਹਾਂ ਦੇ ਘਰ ਚ ਆਇਆ ਸੀਗਾ ਏਡਾ ਬਡਾ ਮਾਣਰ ਜਿਹੜਾ ਹੈ ਉਹ ਹਾਂਜੀ ਉਸ ਤੇ ਕੋਈ ਕਾਰਵਾਈ ਨਹੀਂ ਪਰ ਇਸ ਤੋਂ ਇਲਾਵਾ ਜਿਹੜਾ ਆ ਰੰਗ ਚੱਲਦਾ ਜਿਹਦੇ ਬਾਰੇ ਗਏਵੇਂ ਹੈਪੀ ਸਮਰੀ ਕਿ ਕਿ ਮੇਰੀ ਯੂਸ ਪਰਵਾਰ ਨਾਲ ਹੀ ਬੜੀ ਹੈ ਮਿੱਤਰਤਾ ਹੀ ਬੜੀ ਹੈ ਪਿਆਰ ਹੀ ਬੜਾ ਹੈ ਤੇ ਮਿੱਤਰਤਾ ਪਿਆਰ ਦੇਖੋ ਦੱਸਿਆ ਗਿਆ ਹੈ ਜੈਦਰ ਸਾਹਿਬ ਉਹਨਾਂ ਨੇ ਸਮਾਗਮ ਤੇ ਜਾਂਦੇ ਤੇ ਅਗਲੀ ਛੜਕ ਤੇ ਯਾਦ ਰਹੀ ਆਮੋ ਦੀ ਪੜਦੇ ਲਿਟਰ ਨਹੀਂ ਗਡੀਆਂ ਉਗਦੀਆਂ ਜਿਹੜਾ ਕਪੂਰਸਲਾ ਹਾਊਸ ਹੈ ਜਿੱਥੇ ਸਮਾਗਮ ਸੀ ਉਹਦੇ ਅੰਦਰ ਜਾਂਦੀਆਂ ਅੰਦਰ ਵੀ ਜਿਸ ਤਰ੍ਹਾਂ ਮर्यादा ਦੀ ਉਲੰਘਣਾ ਜਿਹਦਰ ਸਾਹਿਬ ਦੇ ਸਾਹਮਣੇ ਹੋਈ ਤੇ ਉੱਥੇ ਗਲੈਮਰ ਦੇ ਵਿੱਚ ਖੜਕੇ ਹੈ ਉਹਨਾਂ ਦੇ ਵਿੱਚ ਖੜਕੇ ਸਾਡੇ ਜਿਹਦਰ ਸਾਹਿਬ ਕੀ ਸਾਬਤ ਕਰਨਾ ਚਾਹੁੰਦੇ ਸੀ ਕਿ ਕਿਸੇ ਸਮੇਂ ਨਰਤਕੀਆਂ ਨੂੰ ਸਮਾਜ ਦੇ ਵਿੱਚ ਸਨਮਾਨ ਨਹੀਂ ਦਿੱਤਾ ਜਾਂਦਾ ਮੈਂ ਨਹੀਂ ਕਹਤ ਅਗੇ ਜੇ ਕੋਈ ਵਿਹਾ ਕਿਸਬ ਕਰਦਾ ਹੈ ਕਿ ਮੈਂ ਕੋਈ ਉਸ ਉੱਤੇ ਸਵਾਲ اٹਹਾਣਾ ਮੇਰੀਆਂ ਧੀਆਂ ਨੇ ਭੈਣਾਂ ਨੇ ਬੱਚੀਆਂ ਨੇ ਮਾਮਾ ਨੇ ਮੈਂ ਹਰ ਕਿਸ ਦਾ ਸਤਿਕਾਰ ਕਰਦਾ ਹਾਂ ਪਰ ਸਾਡੇ ਜੱਜਦਰ ਸੇਬਾਨ ਇਹਦੇ ਅੱਜ ਦੇ ਮਨੋਰੰਜਨ ਵਾਲੀਆਂ ਬੀਬੀਆਂ ਨੇ ਉਹਨਾਂ ਦੇ ਸਮਾਗਮ ਵਿੱਚ ਜਾਣਗੇ ਤੇ ਫਿਰ ਕਹਿਣਗੇ ਕਿ ਮੈਂ ਇਸ ਕਰਕੇ ਗਿਆ ਸੀ ਕਿ ਮੇਰੀ ਬੱਚੀ ਪ੍ਰੇਮ ਦਾ ਤੋਂ ਫਰਮ ਮਿਲਣਾ ਚਾਹੀਦਾ ਸੀ ਹੋਰ ਬਹੁਤ ਕੁਝ ਹੈ ਲਗਭਗ 1 ਦਰਜਨ ਦੇ ਕਰੀਬ ਜਿਹੜੇ ਹੈ ਗਿਆਨੀ ਹਰਪੀ ਸਿੰਘ ਵਰਤੇ ਜਿਹੜੇ ਇਹ ਦੋਸ਼ ਸਾਬਤ ਹੋਏ ਉਹਨਾਂ ਨੂੰ ਅਧਿਕਾਰ ਹੈ ਉਹਨਾਂ ਦੋਸ਼ਾਂ ਦੇ ਵਿੱਚ ਛੁਰਾਉਣ ਵਾਸਤੇ ਕੰਦੀ ਕਚੈਰੀ ਦੇ ਵਿੱਚ ਆਪਣਾ ਪੱਤਰ ਰੱਖਣ ਪਰ ਕਿਉਂਕਿ ਉਹਨਾਂ ਦੀ ਆਦਤ ਹੈ ਕਿ ਉਹ ਕੌਮ ਨੂੰ ਗੁਨਾਹ ਕਰਨ ਦੀ ਕੋਸ਼ਿਸ਼ ਕਰਦੇ ਆ ਉਹਨਾਂਦਰੋਂ ਹੋਰ ਨੇ ਬਾਹਰੋਂ ਹੋਰ ਨੇ ਬਾਰੋਂ ਵੀ ਕਈ ਵਾਰ ਸ਼ਾਹ ਦੇ ਕਹੋ ਜੇ ਚੰ ਚੜ ਜਾਂਦੇ ਨੇ ਕਿ ਉਹ ਰਬ ਰਖਾ ਇਹ ਵੀਡੀਓ ਤੋਂ ਹਾਂ ਦੇਖੀਏ ਜਿਹੜੇ ਗੱਲਾਂ ਵੀ ਹਰ ਜਿੱਤ ਮੈਂ ਕਿਹਾ 1.5 ਘੰਟੇ ਦੀ ਵੀ ਬਾਹਰ ਆ ਗਏ ਪਰ ਹੁਣ ਤਾਂ ਸਭ ਕੁਝ ਹੋ ਗਿਆ ਜਿਹਦੇ ਕਰਕੇ ਮੈਂ ਮੰਗਦਾ ਸੀਗਾ ਹੁਣ ਮੈਨੂੰ ਤਾਂ ਰੋਡ ਨਹੀਂ ਪਰ ਪੌਂਡ ਨੂੰ ਲੋੜਿਆ ਕਿ ਉਹ 1.5 ਘੰਟੇ ਦੀ ਵੀਡੀਓ ਵੀ ਜਾਰੀ ਹੋਣੀ ਚਾਹੀਦੀ ਤੇ ਜਿਹੜੀਆਂ ਜਿਹੜੀਆਂ ਗੱਲਾਂ ਜਿਹੜੀਆਂ ਨੇ ਸਾਬਤ ਹੋਈਆਂ ਹੈ ਹਾਂਜੀ ਉਹ ਉਹ ਉਹਨਾਂ ਦੇ ਜਵਾਬ ਜਿਹੜੇ ਨੇ ਉਹ ਗਿਆਨੀ ਹਰਪੀ ਸਿੰਘ ਜਰਨ ਅੰਤ ਦੀ ਕਚਰੀ ਚ ਸਬੂਤਾਂ ਸੁਨੇਤ ਰੱਖਣਗੇ ਇਹ ਸਬੂਤਾਂ ਸਮੇਤ ਚਾਹੇ ਉਹਨਾਂ ਦੇ ਸਾਨੂੰ ਦਾ ਕੇਸ ਹੈ ਚਾਹੇ ਮੇਰੇ ਜ਼ਾਮ ਨੇ ਚਾਹੇ ਮਰਯਾਦਾ ਨੂੰ ਲੈ ਕੇ ਹੋਵੇ ਚਾਹੇ ਤਖਤ ਸ਼੍ਰੀ ਦੰਦੁਮਾ ਸਾਹਿਬ ਦੀ ਮਰਯਾਦਾ ਨੂੰ ਲੈ ਕੇ ਚਾਹੇ ਹੋਰ ਜਿਹੜੀ ਹੈ ਇੱਕ ਜਸਦਾ ਦੇ ਰੁਤਬੇ ਦੇ ਮਾਨ ਸਨਮਾਨ ਨੂੰ ਖੇਸਕ ਨੂੰ ਵਾਲੀ ਗੱਲਾਂ ਜਿਹੜੀਆਂ ਸੱਚਤ ਹੋਈਆਂ ਨਹੀਂ ਉਹਨਾਂ ਬਰੋ ਜਿਹੜੇ ਆ ਆਪ ਦੇ ਉੱਥੇ ਰੱਖਣ ਇਵੇਂ ਫਿਰ ਭਾਉਂ ਕੇ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂਗਾ